ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਇੱਕ ਵੱਡਾ ਬਵਾਲ ਛਿੜਿਆ ਹੋਇਆ ਹੈ। ਲੋਕ ਸਭਾ ਦੀਆਂ ਚੋਣਾਂ ਨੂੰ ਸੰਪੰਨ ਹੋਏ ਅੱਜ ਲਗਭਗ 100 ਦਿਨ ਪੂਰਾ ਹੋ ਗਿਆ ਹੈ। 100 ਦਿਨ ਪਹਿਲਾਂ ਜਦੋਂ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਅਫਵਾਹਾਂ ਉੱਡੀਆਂ ਸੀ, ਜਿਵੇਂ ਹੀ ਲੋਕ ਸਭਾ ਦੀਆਂ ਚੋਣਾਂ ਸੰਪੰਨ ਹੋਣਗੀਆਂ, ਨਤੀਜੇ ਆਉਣਗੇ, ਨਾਲ ਦੇ ਨਾਲ ਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਸ ਦੀ ਕੁਰਸੀ ਤੋਂ ਲਾਹ ਦਿੱਤਾ ਜਾਵੇਗਾ, ਉਤਾਰ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਹੁਣ ਤੱਕ ਘਸਮਾਨ ਦਾ ਯੁੱਧ ਚੱਲ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ 2.5 ਸਾਲ ਜਿਹੜੇ ਨੇ 16 ਤਰੀਕ ਨੂੰ ਪੂਰੇ ਹੋ ਗਏ ਸੀ, ਲੇਕਿਨ ਇਹ ਢਾਈਆਂ ਸਾਲਾਂ ਦੇ ਵਿੱਚ ਰਹਿਨੁਮਾਈ, ਅਗਵਾਈ ਕੌਣ ਕਰੇਗਾ Punjab ਦੀ ਐਜ਼ ਏ ਮੁੱਖ ਮੰਤਰੀ ਵਜੋਂ? ਦੱਸ ਦਈਏ ਕਿ ਕਦੇ ਅਫਵਾਹਾਂ ਆਈਆਂ ਨੇ ਕੁਲਤਾਰ ਸਿੰਘ ਸੰਧਵਾਂ ਦੀਆਂ, ਕਦੇ ਬਲਜਿੰਦਰ ਕੌਰ ਜਿਹੜੇ ਪ੍ਰੋਫੈਸਰ ਨੇ ਹਲਕਾ ਤਲਵੰਡੀ ਸਾਬੋ ਤੋਂ, ਲੇਕਿਨ ਇੱਕ ਨਵਾਂ ਮੋੜ ਆ ਗਿਆ ਹੈ ਕਿਉਂਕਿ Kejriwal ਨੇ ਸਾਰੇ ਮੰਤਰੀ ਅਤੇ ਸਾਰੇ ਵਿਧਾਇਕ ਆਪਣੇ ਦਫ਼ਤਰ ਦਿੱਲੀ ਦੇ ਵਿੱਚ ਬੁਲਾ ਲਏ ਨੇ, ਕਿਉਂਕਿ ਅਰਵਿੰਦ Kejriwal ਜਿਵੇਂ ਹੀ ਜੇਲ੍ਹ ਦੇ ਵਿੱਚੋਂ ਅੰਤਰਮ ਜ਼ਮਾਨਤ ਲੈ ਕੇ ਬਾਹਰ ਆਏ ਹੋਏ ਨੇ, ਉਹਨਾਂ ਨੇ ਵੱਡੇ ਧਮਾਕੇ ਕਰਨੇ ਸ਼ੁਰੂ ਕਰ ਦਿੱਤੇ ਨੇ। ਈਵਨ ਦੋ ਉਹਨਾਂ ਨੇ ਆਪਣਾ ਵੀ ਮੁੱਖ ਮੰਤਰੀ ਵਾਲਾ ਅਹੁਦੇ ਤੋਂ ਅਸਤੀਫਾ ਦੇ ਕੇ ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਹੈ ਦਿੱਲੀ ਦੀ, ਭਾਵੇਂ ਉਹ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਹੋਵੇ। ਦੱਸਿਆ ਜਾ ਰਿਹਾ ਹੈ ਕਿ ਅਰਵਿੰਦ Kejriwal ਹੁਣ Punjab ਦੇ ਵਿੱਚ ਨਵਾਂ ਮੁੱਖ ਮੰਤਰੀ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਦੱਸ ਦਈਏ ਕਿ ਅੱਜ ਮੰਤਰੀ ਅਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹ ਦਿੱਲੀ ਵੱਲ ਕੂਚ ਕਰ ਗਏ ਨੇ। ਵੱਡਾ ਫੈਸਲਾ ਆਵੇਗਾ। ਦੱਸਿਆ ਜਾ ਰਿਹਾ ਹੈ ਕਿ ਰਾਘਵ ਚੱਢਾ ਵੀ ਮੁੱਖ ਮੰਤਰੀ ਨੂੰ ਲੈ ਕੇ ਇੰਟਰਫੇਅਰ ਕਰ ਰਹੇ ਨੇ Punjab ਦੇ ਮਸਲਿਆਂ ਦੇ ਵਿੱਚ। ਜਿਹੜੇ ਰਾਘਵ ਚੱਢਾ ਨੇ, ਉਹਨਾਂ ਦੇ ਜਿਹੜੇ ਖਾਸਮ ਖਾਸ ਨੇ, ਉਹ ਨੇ ਹਰਪਾਲ ਸਿੰਘ ਚੀਮਾ, ਜੋ Punjab ਦੇ ਵਿੱਤ ਮੰਤਰੀ ਨੇ, ਯਾਨੀ ਕਿ ਖਜ਼ਾਨਾ ਮੰਤਰੀ ਨੇ। ਦੱਸਿਆ ਜਾ ਰਿਹਾ ਹੈ ਕਿ ਰਾਘਵ ਚੱਢਾ ਕੰਪੈਲ ਕਰ ਰਹੇ ਨੇ ਅਰਵਿੰਦ Kejriwal ਨੂੰ ਕਿ ਮੁੱਖ ਮੰਤਰੀ ਦਾ ਤਾਜ ਜਿਹੜਾ ਹੈ ਉਹ ਹਰਪਾਲ ਸਿੰਘ ਚੀਮਾ ਦੇ ਸਿਰ ਉੱਤੇ ਪਹਿਨਾਇਆ ਜਾਵੇ, ਕਿਉਂਕਿ ਹਰਪਾਲ ਸਿੰਘ ਚੀਮਾ ਕਹਿੰਦੇ ਨੇ ਰਾਘਵ ਚੱਢਾ ਦੇ ਖਾਸਮ ਖਾਸ ਨੇ ਅਤੇ ਇੱਕ ਦੂਜੇ ਦੇ ਨਾਲ ਚੰਗਾ ਰਸੂਖ ਵੀ ਰੱਖਦੇ ਨੇ। ਇਸ ਨੂੰ ਲੈ ਕੇ ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ ਹਰਪਾਲ ਚੀਮਾ ਮੁੱਖ ਮੰਤਰੀ ਹੋ ਸਕਦੇ ਨੇ। ਕੁਲਵੰਤ ਜਿਹੜੇ, ਸੌਰੀ, ਕੁਲਤਾਰ ਸਿੰਘ ਸੰਧਵਾਂ ਨੇ ਜਿਹੜੇ, ਉਹ ਵਿਧਾਨ ਸਭਾ ਦੇ ਸਪੀਕਰ ਹੋਣਗੇ ਅਤੇ ਜਿਹੜੇ ਬੀਬੀ ਬਲਜਿੰਦਰ ਕੌਰ ਪ੍ਰੋਫੈਸਰ ਨੇ ਹਲਕਾ ਤਲਵੰਡੀ ਸਾਬੋ ਤੋਂ, ਉਹਨਾਂ ਨੂੰ ਐਜ਼ ਏ ਗ੍ਰਹਿ ਮੰਤਰਾਲਾ Punjab ਦਾ ਦਿੱਤਾ ਜਾ ਸਕਦਾ ਹੈ ਜਾਂ ਐਜ਼ ਏ ਵਿੱਤ ਮੰਤਰੀ। ਦੱਸਿਆ ਜਾ ਰਿਹਾ ਹੈ ਕਿ ਹਰਪਾਲ ਚੀਮਾ ਦੀਆਂ ਜਿਹੜੀਆਂ ਤਾਰਾਂ ਨੇ ਹਾਈ ਕਮਾਨ Kejriwal ਦੇ ਨਾਲ ਜੁੜੀਆਂ ਹੋਈਆਂ ਨੇ, ਰਾਘਵ ਚੱਢਾ ਦੇ ਵੀ ਖਾਸਮ ਖਾਸ ਨੇ। ਇਸ ਲਈ ਰਾਘਵ ਚੱਢਾ ਜਿਹੜੇ ਨੇ ਹੁਣ ਉਹ ਰੱਜ ਕੇ ਸਪੋਰਟ ਕਰ ਰਹੇ ਨੇ ਹਰਪਾਲ ਚੀਮਾ ਦੀ, ਵਿੱਤ ਮੰਤਰੀ Punjab ਦੀ, ਕਿ ਜੇਕਰ ਤੁਸੀਂ ਮੁੱਖ ਮੰਤਰੀ ਬਣਾਉਣਾ ਹੈ ਜਾਂ ਬਦਲਣਾ ਹੈ ਤਾਂ ਹਰਪਾਲ ਚੀਮਾ ਦੇ ਨਾਲੋਂ ਕੋਈ ਬਿਹਤਰ ਮੁੱਖ ਮੰਤਰੀ Punjab ਦਾ ਅਗਲੇ 2.5 ਸਾਲਾਂ ਵਾਸਤੇ ਵਿੱਚ ਨਹੀਂ ਹੋ ਸਕਦਾ। ਇਸ ਨੂੰ ਲੈ ਕੇ, ਕਿਉਂਕਿ ਪਹਿਲਾਂ ਦੇਵ ਮਾਨ ਦਾ ਵੀ ਨਾਮ ਆ ਰਿਹਾ ਸੀ, ਹੋ ਸਕਦਾ ਹੈ ਕਿ ਐਸਸੀਬੀਸੀ ਭਾਈਚਾਰੇ ਦੇ ਵਿੱਚੋਂ ਮੁੱਖ ਮੰਤਰੀ ਬਣਾਇਆ ਜਾਵੇ। ਜਿਸ ਤਰ੍ਹਾਂ ਇੱਕ ਪੱਤਾ ਖੇਡਿਆ ਗਿਆ ਸੀ, ਪੱਤੇ ਖੋਲ੍ਹੇ ਗਏ ਸੀ ਕਾਂਗਰਸ ਪਾਰਟੀ ਵੱਲੋਂ 2022 ਦੀਆਂ ਲੋਕ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਲੇਕਿਨ ਉਹੀ ਪੱਤਾ ਦਲਿਤਾਂ ਵਾਲਾ ਖੇਡਦੀ ਹੈ ਕਿ ਹਰਪਾਲ ਚੀਮੇ ਵਾਲਾ ਖੇਡਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਉਧਰ ਮੁੱਖ ਮੰਤਰੀ ਜੇਰੇ ਇਲਾਜ ਵਾਸਤੇ ਅਪੋਲੋ ਦਿੱਲੀ ਦੇ ਹਸਪਤਾਲ ਦੇ ਵਿੱਚ ਐਡਮਿਟ ਨੇ ਕੱਲ੍ਹ ਦੁਪਹਿਰ ਤੋਂ ਬਾਅਦ। ਧੰਨਵਾਦ।